ਲੰਬਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਘਾਟ ਸੀ ਉਹ ਪਈ ਰਹੀ ਤੇ ਅੱਜ ਰੱਬ ਨੇ, ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ। ਮੈਨੂੰ ਮਹਾਰਾਜ ਨੇ ਦਿੱਤਾ, ਕੁਝ ਨਹੀਂ ਲੁਕੋਇਆ ਮੇਰੇ ਤੋਂ ਮਾਲਕ ਨੇ। ਤੇ ਅੱਜ ਮੈਂ, ਮੇਰਾ ਜਵਾਕ ਹੈਗਾ, ਪਰਿਵਾਰ ਹੈਗਾ।
ਉਹ ਨਾ ਜੀ, ਨਾ ਨਾ।
ਨਹੀਂ ਨਹੀਂ, ਲੋੜ ਨਹੀਂ।
ਤੇ
ਇਹ ਕੰਮ ਨਹੀਂ ਕਰਨਾ।
ਜੇ
ਮੈਡਮ ਜੀ, ਅਸੀਂ ਚੋਰਾਂ ਨੂੰ ਸਫਾਈ ਨਹੀਂ ਦੇਣੀ ਹੈਗੀ।
ਕਿਉਂਕਿ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ, ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪਦੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਹਾਂ ਖਾਣ ਦਾ ਜੋ ਨਹੀਂ ਕਰੂਗਾ। ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ।
ਨਹੀਂ, ਆਪਾਂ ਸਫਾਈਆਂ
ਅਸੀਂ ਲੀਡਰ ਨਹੀਂ ਹੈਗੇ। ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਦਾ, ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ। ਲੰਬਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਘਾਟ ਸੀ ਉਹ ਪਈ ਰਹੀ ਤੇ ਅੱਜ ਰੱਬ ਨੇ, ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ। ਮੈਨੂੰ ਮਹਾਰਾਜ ਨੇ ਦਿੱਤਾ, ਕੁਝ ਨਹੀਂ ਲੁਕੋਇਆ ਮੇਰੇ ਤੋਂ ਮਾਲਕ ਨੇ। ਤੇ ਅੱਜ ਮੈਂ, ਮੇਰਾ ਜਵਾਕ ਹੈਗਾ, ਪਰਿਵਾਰ ਹੈਗਾ।
ਉਹ ਨਾ ਜੀ, ਨਾ ਨਾ।
ਨਹੀਂ ਨਹੀਂ, ਲੋੜ ਨਹੀਂ।
ਤੇ
ਇਹ ਕੰਮ ਨਹੀਂ ਕਰਨਾ।
ਜੇ
ਮੈਡਮ ਜੀ, ਅਸੀਂ ਚੋਰਾਂ ਨੂੰ ਸਫਾਈ ਨਹੀਂ ਦੇਣੀ ਹੈਗੀ।
ਕਿਉਂਕਿ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ, ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪਦੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਹਾਂ ਖਾਣ ਦਾ ਜੋ ਨਹੀਂ ਕਰੂਗਾ। ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ।
ਨਹੀਂ, ਆਪਾਂ ਸਫਾਈਆਂ
ਅਸੀਂ ਲੀਡਰ ਨਹੀਂ ਹੈਗੇ। ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਦਾ, ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ। ਲੰਬਾ ਸਮਾਂ ਸਾਡੇ ਪਰਿਵਾਰ ਦੇ ਵਿੱਚ ਇੱਕ ਜਿਹੜੀ ਘਾਟ ਸੀ ਉਹ ਪਈ ਰਹੀ ਤੇ ਅੱਜ ਰੱਬ ਨੇ, ਵਾਹਿਗੁਰੂ ਨੇ ਉਹ ਜਿਹੜੀ ਘਾਟ ਹੈ ਉਹ ਪੁੱਤਰ ਦੇ ਰੂਪ ਦੇ ਵਿੱਚ ਮੇਰੀ ਪੂਰੀ ਕੀਤੀ ਹੈ। ਮੈਨੂੰ ਮਹਾਰਾਜ ਨੇ ਦਿੱਤਾ, ਕੁਝ ਨਹੀਂ ਲੁਕੋਇਆ ਮੇਰੇ ਤੋਂ ਮਾਲਕ ਨੇ। ਤੇ ਅੱਜ ਮੈਂ, ਮੇਰਾ ਜਵਾਕ ਹੈਗਾ, ਪਰਿਵਾਰ ਹੈਗਾ।
ਉਹ ਨਾ ਜੀ, ਨਾ ਨਾ।
ਨਹੀਂ ਨਹੀਂ, ਲੋੜ ਨਹੀਂ।
ਤੇ
ਇਹ ਕੰਮ ਨਹੀਂ ਕਰਨਾ।
ਜੇ
ਮੈਡਮ ਜੀ, ਅਸੀਂ ਚੋਰਾਂ ਨੂੰ ਸਫਾਈ ਨਹੀਂ ਦੇਣੀ ਹੈਗੀ।
ਕਿਉਂਕਿ ਕਿਉਂਕਿ ਮੈਂ ਦੇਖੋ ਰਾਜਨੀਤਿਕ ਲੀਡਰ, ਕਦੇ ਵੀ ਕੋਈ ਰਾਜਨੀਤਿਕ ਲੀਡਰ ਆਪਦੇ ਲੋਕਾਂ ਦੇ ਵਿੱਚ ਇਹੋ ਜਿਹਾ ਸੌਹਾਂ ਖਾਣ ਦਾ ਜੋ ਨਹੀਂ ਕਰੂਗਾ। ਪਰ ਅਸੀਂ ਕਹਿੰਦੇ ਅਸੀਂ ਲੀਡਰ ਨਹੀਂ ਹੈਗੇ।
ਨਹੀਂ, ਆਪਾਂ ਸਫਾਈਆਂ
ਅਸੀਂ ਲੀਡਰ ਨਹੀਂ ਹੈਗੇ। ਅਸੀਂ ਆਮ ਘਰਾਂ ਦੇ ਵਿੱਚੋਂ ਉੱਠ ਕੇ ਇੱਕ ਅੰਦੋਲਨ ਦਾ, ਇੱਕ ਸੰਘਰਸ਼ ਦਾ ਜਿਹੜਾ ਹਿੱਸਾ ਬਣੇ ਆ।